ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ ਚੈਨਲ ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪਲੱਸ 1 ਕਲਾਸ ਦੇ ਲਈ ਘੋੜੀਆਂ ਦੇ ਜਿਹੜੇ ਕਿ ਅਭਿਆਸ ਦੇ ਪ੍ਰਸ਼ਨ ਉੱਤਰ ਕਰਾਂਗੇ। ਜਿਵੇਂ ਆਪਾਂ ਨੇ ਸੁਹਾਗ ਦੇ ਜਿਹੜੇ ਕਿ ਪ੍ਰਸ਼ਨ ਉੱਤਰ ਕਰੇ ਸੀ ਅਭਿਆਸ ਦੇ। ਘੋੜੀਆਂ, ਪਹਿਲਾਂ ਤਾਂ ਸੁਹਾਗ ਤੁਹਾਨੂੰ ਦੱਸਿਆ ਸੀ ਕਿ ਮੈਂ ਸੁਹਾਗ ਆ ਜਿਹੜੇ ਕਿ ਲੋਕ ਗੀਤ ਨੇ, ਜਿਹੜੇ ਕਿ ਕੁੜੀ ਦੇ ਘਰ ਗਾਏ ਜਾਂਦੇ ਨੇ ਵਿਆਹ ਤੋਂ ਕੁਝ ਦਿਨ ਪਹਿਲਾਂ। ਤੇ ਘੋੜੀਆਂ ਲੋਕ ਗੀਤ ਮੁੰਡੇ ਦੇ ਘਰ ਗਾਏ ਜਾਣ ਵਾਲੇ ਲੋਕ ਗੀਤ ਨੇ। ਇਹ ਵਿਆਹ ਤੋਂ ਪਹਿਲਾਂ ਮੁੰਡੇ ਦੇ ਘਰ ਗਾਏ ਜਾਣ ਵਾਲੇ ਲੋਕ ਗੀਤਾਂ ਨੂੰ ਘੋੜੀਆਂ ਕਿਹਾ ਜਾਂਦਾ। ਹਾਂਜੀ, ਇਸ ਦੇ ਅਭਿਆਸ ਦੇ ਪ੍ਰਸ਼ਨ ਉੱਤਰ ਨੇ। ਹਰਿਆ ਨੀ ਮਾਲਣ ਘੋੜੀ ਵਿੱਚ ਵਿਆਹੇ ਜਾਣ ਵਾਲੇ ਮੁੰਡੇ ਨੂੰ ਕਿਵੇਂ ਵਿਸ਼ੇਸ਼ ਤੇ ਵਿਲੱਖਣ ਦਰਸਾਇਆ ਗਿਆ? ਹਾਂਜੀ, ਹਰਿਆ ਨੀ ਮਾਲਣ ਘੋੜੀ ਵਿੱਚ ਵਿਆਹੇ ਜਾਣ ਵਾਲਾ, ਜਿਸ ਮੁੰਡੇ ਦਾ ਵਿਆਹ ਹੈ, ਵਿਆਹਿਆ ਜਾਣ ਵਾਲਾ ਮੁੰਡਾ ਜਨਮ ਤੋਂ ਹੀ ਘਰ ਨੂੰ ਹਰਾ ਭਰਾ ਕਰਨ ਵਾਲਾ ਤੇ ਭਾਗਾਂ ਭਰਿਆ ਘਰ ਨੂੰ ਬਣਾਉਣ ਵਾਲਾ ਸਮਝਿਆ ਗਿਆ। ਤੇ ਜਿਸ ਦਿਨ ਉਸਨੇ ਜਨਮ ਲਿਆ ਸੀ, ਭਾਵ ਕਿ ਮੁੰਡੇ ਨੇ ਜਨਮ ਲਿਆ ਸੀ, ਉਹ ਦਿਨ ਭਾਗਾਂ ਭਰਿਆ, ਖੁਸ਼ੀਆਂ ਭਰਿਆ ਸੀ। ਤੇ ਉਸਨੂੰ ਜੰਮਦੇ ਨੂੰ ਹੀ ਰੇਸ਼ਮ ਦੇ ਕੱਪੜਿਆਂ ਵਿੱਚ ਲਪੇਟਿਆ ਗਿਆ ਸੀ ਤੇ ਉਸਨੂੰ ਦਾਈਆਂ ਤੇ ਮਾਈਆਂ ਚੁੱਕ ਚੁੱਕ ਕੇ ਖੜਿਆਉਂਦੀਆਂ ਸਨ। ਭੈਣਾਂ ਨੁਹਾ ਧੁਆ ਕੇ ਉਹਨੂੰ ਰੇਸ਼ਮ ਦੇ ਕੱਪੜਿਆਂ ਦੇ ਵਿੱਚ ਲਪੇਟ ਕੇ ਉਹਨੂੰ ਕੁੱਛੜ ਦੇ ਵਿੱਚ ਚੁੱਕਦੀਆਂ ਸਨ। ਤੇ ਸਟੂਡੈਂਟਸ, ਤੁਹਾਡਾ ਮੋਸਟਲੀ ਜਿਹੜੇ ਕਿ ਸਿਲੇਬਸ ਆਪਾਂ ਨੇ ਅਪਲੋਡ ਕਰ ਦਿੱਤਾ ਪੰਜਾਬੀ ਲਾਜ਼ਮੀ ਦਾ, ਤੁਸੀਂ ਵੀਡੀਓਜ਼ ਨੂੰ ਵਾਚ ਕਰ ਸਕਦੇ ਹੋ according to topics. Second question ਆ, ਹਰਿਆ ਨੀ ਮਾਲਣ ਘੋੜੀ ਵਿੱਚ ਮੁੰਡੇ ਦੇ ਜੰਮਣ ਤੇ ਕਿਹਨੂੰ ਕਿਹਨੂੰ ਤੇ ਕਿਹੜੇ ਕਿਹੜੇ ਤੋਹਫੇ ਦਿੱਤੇ ਗਏ? ਹਾਂਜੀ, ਹਰਿਆ ਨੀ ਮਾਲਣ ਘੋੜੀ ਵਿੱਚ ਮੁੰਡੇ ਦੇ ਜਨਮ ਤੇ 5-5 ਰੁਪਏ ਉਸ ਨੂੰ ਪਾਲਣ ਵਾਲਿਆਂ ਨੂੰ ਦਿੱਤੇ ਗਏ ਤੇ ਖੜਾਉਣ ਵਾਲੀਆਂ ਦਾਈਆਂ ਤੇ ਮਾਈਆਂ ਨੂੰ ਦਿੱਤੇ ਗਏ। ਮਤਲਬ ਕਿ 5-5 ਰੁਪਏ ਦਿੱਤੇ ਗਏ ਜਿਹੜੇ ਉਸ ਨੂੰ ਪਾਲਦੀਆਂ ਸੀ, ਖੜਿਆਰੀਆਂ ਸੀ, ਦਾਈਆਂ ਤੇ ਮਾਈਆਂ। ਭੈਣਾਂ ਨੂੰ ਰੇਸ਼ਮ ਦੇ ਤਿਉਰ ਦਿੱਤੇ ਗਏ, ਭਾਵ ਕਿ ਕੱਪੜੇ ਦਿੱਤੇ ਗਏ। ਤਿਉਰ, ਤੇਵਰ ਵੀ ਕਹਿ ਦਿੰਦੇ ਨੇ ਇਹਨਾਂ ਨੂੰ, ਠੀਕ ਹੈ। ਇਹ ਹੁੰਦੇ ਨੇ ਰੇਸ਼ਮ ਦੇ ਤਿੰਨ ਕੱਪੜੇ। ਕੁਐਸਚਨ ਨੰਬਰ 3, ਹਰਿਆ ਨੀ ਮਾਲਣ ਘੋੜੀ ਵਿੱਚ ਮਾਲਣ ਨੇ ਵਿਆਂਦੜ ਮੁੰਡੇ ਲਈ, ਵੀ ਜਿਹੜੇ ਜਿਸ ਮੁੰਡੇ ਦਾ ਵਿਆਹ ਰੱਖਿਆ ਵਾ ਹੁੰਦਾ ਉਹਨੂੰ ਕਹਿੰਦੇ ਨੇ ਵਿਆਂਦੜ ਮੁੰਡੇ ਲਈ, ਵਿਆਂਦੜ ਮੁੰਡਾ, ਕਿਸ ਪ੍ਰਕਾਰ ਦਾ ਵਿਸ਼ੇਸ਼ ਸ਼ੇਹਰਾ ਤਿਆਰ ਕੀਤਾ ਗਿਆ ਸੀ ਉਹਦੇ ਲਈ? ਹਾਂਜੀ, ਹਰਿਆ ਨੀ ਮਾਲਣ ਘੋੜੀ ਵਿੱਚ ਮਾਲਣ ਨੇ 1 ਲੱਖ ਚੰਬੇ, 1 ਲੱਖ ਚੰਬੇ ਦੇ ਫੁੱਲ ਤੇ 2 ਲੱਖ ਮਰੂਏ ਦੇ ਫੁੱਲ ਗੂੰਦ ਕੇ ਸ਼ੇਹਰਾ ਤਿਆਰ ਕੀਤਾ ਸੀ, ਜਿਹੜਾ ਉਹਨਾਂ ਨੇ ਵਿਆਂਦੜ ਮੁੰਡੇ ਨੂੰ ਪਹਿਨਾਉਣਾ ਸੀ। 1 ਲੱਖ ਚੰਬੇ ਦੇ ਫੁੱਲ ਤੇ 2 ਲੱਖ ਮਰੂਏ ਦੇ ਫੁੱਲ, ਤੇ ਉਸ ਦਾ ਮੁੱਲ ਕਿੰਨਾ ਸੀ? 3 ਲੱਖ ਰੁਪਏ ਦੱਸਦੀ ਸੀ ਉਹ।
ਫੋਰਥ ਕੁਐਸਚਨ ਹੈ, ਹਰਿਆ ਨੀ ਮਾਲਣ ਘੋੜੀ ਵਿੱਚ ਵਿਆਹੇ ਜਾਣ ਵਾਲੇ ਮੁੰਡੇ ਤੇ ਉਸਦੇ ਪਰਿਵਾਰ ਦੀ ਵਡਿਆਈ ਕਿਵੇਂ ਦੱਸੀ ਗਈ ਹੈ? ਵਿਆਹਿਆ ਜਾਣ ਵਾਲਾ ਮੁੰਡਾ ਜਨਮ ਤੋਂ ਹੀ ਘਰ ਨੂੰ ਖੁਸ਼ਹਾਲੀ ਨਾਲ ਭਰਨ ਵਾਲਾ ਤੇ ਭਾਗਾਂ ਭਰਿਆ ਸੀ। ਉਸ ਨੂੰ ਖੜਿਆਉਣ ਦੇ ਲਈ ਦਾਈਆਂ, ਮਾਈਆਂ ਤੇ ਭੈਣਾਂ ਸਨ। ਤੇ ਉਸਨੇ ਜਦੋਂ ਬੱਚੇ ਨੇ ਜਨਮ ਲਿਆ ਮੁੰਡੇ ਨੇ, ਉਸ ਦੇ ਜਨਮ ਉੱਤੇ ਦਾਈਆਂ ਤੇ ਮਾਈਆਂ ਨੂੰ 5-5 ਰੁਪਏ ਮਿਲੇ ਸਨ, ਪਰੰਤੂ ਭੈਣਾਂ ਨੂੰ ਰੇਸ਼ਮ ਦੇ ਤੇਵਰ। ਇਸ ਮੁੰਡੇ ਦੇ ਵਿਆਹ ਸਮੇਂ ਉਹਨਾਂ ਦੇ ਘਰ ਉੱਤੇ ਤੰਬੂ ਤੇ ਸਬਜ਼ ਕਨਾਤਾਂ ਲੱਗੀਆਂ ਹੋਈਆਂ ਸਨ। ਮਾਲਣ ਵਿਆਹੁੰਦੜ ਮੁੰਡੇ ਲਈ 2 ਲੱਖ ਫੁੱਲਾਂ ਦਾ ਹਾਰ, ਜਿਹਦੇ ਵਿੱਚ ਉਹ ਦੱਸਦੀ ਸੀ ਕਿ 1 ਲੱਖ ਚੰਬੇ ਦੇ ਫੁੱਲ ਤੇ 2 ਲੱਖ ਮਰੂਏ ਦੇ ਫੁੱਲਾਂ ਦਾ ਹਾਰ ਗੁੰਦ ਕੇ ਲਿਆਈ ਸੀ, ਜਿਸ ਦਾ ਉਹ ਮੁੱਲ 3 ਲੱਖ ਰੁਪਏ ਦੱਸਦੀ ਸੀ। ਤੇ ਸਟੂਡੈਂਟਸ, ਜਿਹੜੇ ਹੁੰਦੇ ਨੇ ਤੇਵਰ, ਠੀਕ ਹੈ, ਤੇਵਰ ਹੁੰਦੇ ਨੇ ਤਿੰਨ ਕੱਪੜੇ, ਠੀਕ ਹੈ, ਤਿੰਨ ਕੱਪੜੇ ਹੁੰਦੇ ਨੇ। ਨੈਕਸਟ ਕੁਐਸਚਨ ਹੈ, ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ ਘੋੜੀ ਵਿੱਚ ਵਿਆਹੇ ਜਾਣ ਵਾਲੇ ਮੁੰਡੇ ਦੀ ਸਿਫਤ ਕਿਵੇਂ ਕੀਤੀ ਗਈ ਆ? ਹਾਂਜੀ, ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ ਘੋੜੀ ਵਿੱਚ ਵਿਆਹੇ ਜਾਣ ਵਾਲੇ ਮੁੰਡੇ ਨੂੰ ਸਰਦਾਰਾਂ ਤੇ ਅਮੀਰਾਂ ਨਾਲ ਉੱਠਣ ਬੈਠਣ ਵਾਲਾ ਦੱਸ ਕੇ ਤੇ ਉਸਨੂੰ ਨਵਾਬਾਂ ਦੇ ਘਰ ਵਿਆਹਿਆ ਜਾਣ ਵਾਲਾ ਦੱਸ ਕੇ ਉਹਦੀ ਘੋੜੀ ਕਲਗੀ ਵਾਲੇ ਚੀਰੇ, ਚੰਬੇ, ਜੁਗਨੀਆਂ ਵਾਲੇ ਕੈਂਠੇ, ਤਣੀਆਂ ਵਾਲੇ ਪਹਿਰਾਵੇ ਤੇ ਤਿੱਲੇ ਵਾਲੀ ਜੁੱਤੀ ਦੀ ਪ੍ਰਸ਼ੰਸਾ ਕਰਕੇ ਉਸ ਦੀ ਸਿਫਤ ਕੀਤੀ ਗਈ ਹੈ। ਨੈਕਸਟ ਹੈਗਾ ਸੈਵਨਥ ਕੁਐਸਚਨ, ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ ਘੋੜੀ ਵਿੱਚ ਕਿਸ ਸ਼ਾਨ ਨਾਲ ਜੰਝ ਚੜ੍ਹਨ ਲਈ ਕਿਹਾ ਗਿਆ ਹੈ? ਹਾਂਜੀ, ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ ਘੋੜੀ ਵਿੱਚ ਅਮੀਰਾਂ, ਵਜ਼ੀਰਾਂ ਤੇ ਸਰਦਾਰਾਂ ਦੀ ਜੰਝ ਸ਼ਾਨ ਨਾਲ ਚੜ੍ਹਨ ਲਈ ਕਿਹਾ ਗਿਆ ਹੈ, ਕਿਉਂਕਿ ਅੱਗੇ ਵੀ ਉਹਨਾਂ ਨੇ ਕਿਹਨਾਂ ਦੇ ਘਰ ਢੁਕਣਾ? ਨਵਾਬਾਂ ਦੇ ਘਰ ਢੁਕਣਾ ਹੈ। ਨੰਬਰ 8, ਮੱਥੇ ਤੇ ਚਮਕਣ ਵਾਲ ਘੋੜੀ ਵਿੱਚ ਸਿਹਰਾ ਕਿਸ ਦੇ ਸਿਰ ਤੇ ਸਜਾਇਆ ਗਿਆ ਹੈ? ਹਾਂਜੀ, ਮੱਥੇ ਤੇ ਚਮਕਣ ਵਾਲ ਘੋੜੀ ਵਿੱਚ ਸਿਹਰਾ ਵਿਆਹੁੰਦੜ ਮੁੰਡੇ ਦੇ ਸਿਰ ਤੇ ਸਜਾਇਆ ਗਿਆ ਹੈ। ਵਿਆਹੁੰਦੜ, ਵਿਆਹੁੰਦੜ ਭਾਵ ਕਿ ਜਿਹੜੇ ਮੁੰਡੇ ਦਾ ਵਿਆਹ ਹੈ।
ਨੈਕਸਟ ਹੈਗਾ ਕੁਐਸਚਨ ਨੰਬਰ 9, ਮੱਥੇ ਤੇ ਚਮਕਣ ਵਾਲ ਘੋੜੀ ਵਿੱਚ ਸ਼ਗਨਾਂ ਦਾ ਗਾਨਾ ਤੇ ਮਹਿੰਦੀ ਕਿਸ ਦੇ ਲਾਈ ਜਾਂਦੀ ਹੈ? ਹਾਂਜੀ, ਮੱਥੇ ਤੇ ਚਮਕਣ ਵਾਲ ਘੋੜੀ ਵਿੱਚ ਸ਼ਗਨਾਂ ਦਾ ਗਾਨਾ ਤੇ ਮਹਿੰਦੀ ਵਿਆਂਦੜ ਮੁੰਡੇ ਦੇ ਸਜਾਈ ਜਾਂਦੀ ਹੈ। ਅੱਗੇ ਹੈ ਕੁਐਸਚਨ ਨੰਬਰ 10, ਨਿੱਕੀ ਜਿਹੀ ਬੰਨੋ ਤੋਂ ਕੀ ਭਾਵ ਹੈ? ਹਾਂਜੀ, ਨਿੱਕੀ ਜਿਹੀ ਬੰਨੋ ਤੋਂ ਭਾਵ ਹੈ ਵਿਆਹ ਕੇ ਲਿਆਂਦੀ ਕੁੜੀ। ਨਿੱਕੀ ਜਿਹੀ ਬੰਨੋ ਵਿਆਹ ਕੇ ਲਿਆਂਦੀ ਕੁੜੀ ਜਾਂ ਲਾੜੀ, ਠੀਕ ਹੈ। ਨਿੱਕੀ ਜਿਹੀ ਬੰਨੋ ਤੋਂ ਭਾਵ ਵਿਆਹ ਕੇ ਲਿਆਂਦੀ ਲਾੜੀ। ਕੁਐਸਚਨ ਨੰਬਰ 11, ਮੱਥੇ ਤੇ ਚਮਕਣ ਵਾਲ ਘੋੜੀ ਵਿੱਚ ਡੋਲਾ ਲਿਆਉਣ ਤੋਂ ਬਾਅਦ ਪਾਣੀ ਕੌਣ ਵਾਰ ਕੇ ਪੀਂਦਾ? ਹਾਂਜੀ, ਮੱਥੇ ਤੇ ਚਮਕਣ ਵਾਲ ਘੋੜੀ ਵਿੱਚ ਡੋਲਾ ਲਿਆਉਣ ਤੋਂ ਬਾਅਦ ਪਾਣੀ ਵਿਆਂਦੜ ਮੁੰਡੇ ਦੀ ਮਾਂ ਵਾਰ ਕੇ ਪੀਂਦੀ ਹੈ। ਕੁਐਸਚਨ ਨੰਬਰ 12, ਨਿੱਕੀ ਨਿੱਕੀ ਬੂੰਦੀ ਨਾਂ ਦੀ ਘੋੜੀ ਵਿੱਚ ਵਿਆਹੇ ਜਾਣ ਵਾਲੇ ਮੁੰਡੇ ਦੇ ਪਰਿਵਾਰ ਦੀ ਖੁਸ਼ਹਾਲੀ ਕਿਵੇਂ ਦੱਸੀ ਗਈ ਹੈ? ਹਾਂਜੀ, ਇਸ ਘੋੜੀ ਵਿੱਚ ਵਿਆਹੇ ਜਾਣ ਵਾਲੇ ਮੁੰਡੇ ਦੀ ਖੁਸ਼ਹਾਲੀ ਦਰਸਾਉਣ ਲਈ ਉਹਦੇ ਘਰ ਨੂੰ ਮਹਿਲ ਦੱਸਿਆ ਗਿਆ ਹੈ ਤੇ ਉਸਦਾ ਬਾਬਾ ਪੈਸੇ ਸੁੱਟਣ ਲਈ ਦੰਮਾਂ ਦੀ ਬੋਰੀ ਫੜਦਾ ਹੈ ਤੇ ਬਾਪ ਹਾਥੀਆਂ ਦੇ ਸੰਗਲ ਫੜ ਕੇ ਉਹਨਾਂ ਨੂੰ ਜੰਝ ਵਿੱਚ ਸ਼ਾਮਲ ਕਰਦਾ ਹੈ ਤੇ ਵਿਆਂਦੜ ਮੁੰਡੇ ਦੀਆਂ ਅੱਖਾਂ ਵਿੱਚ ਭਾਬੀ ਜਿਹੜੀ ਕਿ ਸੁਰਮਾ ਪਾਉਂਦੀ ਹੈ। ਇੱਥੇ ਭਾਬੀ ਲਿਖਣਾ ਰਹਿ ਗਿਆ, ਭਾਬੀ। ਨੈਕਸਟ ਹੈ ਕੁਐਸਚਨ ਨੰਬਰ 13, ਨਿੱਕੀ ਨਿੱਕੀ ਬੂੰਦੀ ਘੋੜੀ ਵਿੱਚ ਵਿਆਹੇ ਜਾਣ ਵਾਲੇ ਮੁੰਡੇ ਦੀ ਭੈਣ ਤੇ ਭਰਜਾਈ ਕੀ ਕੀ ਰਸਮਾਂ ਕਰਦੀਆਂ ਹਨ? ਹਾਂਜੀ, ਇਸ ਘੋੜੀ ਵਿੱਚ ਭੈਣ ਵਿਆਂਦੜ ਮੁੰਡੇ ਦੀ ਸਵਾਰੀ ਵਾਲੀ ਘੋੜੀ ਦੀ ਵਾਂਗ ਫੜਦੀ ਹੈ, ਠੀਕ ਹੈ, ਵਾਂਗ ਗੁੰਦਦੀ ਹੈ ਤੇ ਉਸ ਨੂੰ ਪੀਲੀ ਪੀਲੀ ਦਾਲ ਚਾਰਦੀ ਹੈ। ਭਰਜਾਈ ਆਪਣੇ ਦਿਓਰ ਵਿਆਂਦੜ ਮੁੰਡੇ ਦੀਆਂ ਅੱਖਾਂ ਵਿੱਚ ਸੁਰਮਾ ਪਾਉਂਦੀ ਹੈ। ਕੁਐਸਚਨ ਨੰਬਰ 14, ਨਿੱਕੀ ਨਿੱਕੀ ਬੂੰਦੀ ਨਾਂ ਦੀ ਘੋੜੀ ਵਿੱਚ ਮਾਂ ਕਦੋਂ ਪਾਣੀ ਵਾਰ ਕੇ ਪੀਂਦੀ ਹੈ? ਹਾਂਜੀ, ਨਿੱਕੀ ਨਿੱਕੀ ਬੂੰਦੀ ਨਾਂ ਦੀ ਘੋੜੀ ਵਿੱਚ ਮਾਂ ਉਦੋਂ ਪਾਣੀ ਵਾਰ ਕੇ ਪੀਂਦੀ ਹੈ ਜਦੋਂ ਉਸਦਾ ਮੁੰਡਾ ਨਵੀਂ ਵਹੁਟੀ ਵਿਆਹ ਕੇ ਘਰ ਲੈ ਕੇ ਆਉਂਦਾ ਹੈ। ਕੁਐਸਚਨ ਨੰਬਰ 15, ਨਿੱਕੀ ਨਿੱਕੀ ਬੂੰਦੀ ਨਾਂ ਦੀ ਘੋੜੀ ਵਿੱਚ ਪ੍ਰਕਿਰਤੀ ਨੂੰ, ਕੁਦਰਤ ਨੂੰ ਵਿਆਹ ਦੀ ਖੁਸ਼ੀ ਨਾਲ ਕਿਵੇਂ ਜੋੜਿਆ ਗਿਆ ਹੈ? ਹਾਂਜੀ, ਨਿੱਕੀ ਨਿੱਕੀ ਬੂੰਦੀ ਨਾਂ ਦੀ ਘੋੜੀ ਵਿੱਚ ਕੁਦਰਤ ਨੂੰ ਵਿਆਹ ਦੀ ਖੁਸ਼ੀ ਵਿੱਚ ਭਾਈਵਾਲ, ਭਾਵ ਕਿ ਸਾਂਝੀਵਾਲ ਬਣਾਇਆ ਗਿਆ ਹੈ। ਉਸ ਨੂੰ ਵਿਆਹ ਦੀ ਸ਼ਾਨ ਸ਼ੌਕਤ ਵਧਾਉਣ ਵਾਲੀ ਵੀ ਦੱਸਿਆ ਗਿਆ ਹੈ ਤੇ ਇਹਦੇ ਨਾਲ ਹੀ ਇਹ ਵਿਆਹ ਦਾ ਦ੍ਰਿਸ਼ ਪੇਸ਼ ਕਰਨ ਦੇ ਵਿੱਚ ਵੀ ਸਹਾਇਕ ਹੈ, ਕੁਦਰਤ, ਪ੍ਰਕਿਰਤੀ। ਹਾਂਜੀ, ਜਿਵੇਂ ਇਹਨਾਂ ਨੇ ਦੱਸਿਆ ਹੋਇਆ, ਨਿੱਕੀ ਨਿੱਕੀ ਬੂੰਦੀ ਵੇ ਨਿੱਕਿਆ ਮੀਂਹ ਵਰੇ, ਵੇ ਨਿੱਕਿਆ ਮਾਂ ਵੇ ਸੁਹਾਗਣ ਤੇਰੇ ਸ਼ਗਨ ਕਰੇ। ਵਿਆਹ ਵਿੱਚ ਹਾਥੀ, ਨੀਲੀ ਘੋੜੀ, ਪੀਲੀ ਦਾਲ ਵਿਆਹ ਦੀ ਸ਼ਾਨ ਸ਼ੌਕਤ ਨੂੰ ਵਧਾਉਂਦੇ ਨੇ ਤੇ ਉਸ ਦਾ ਦ੍ਰਿਸ਼ ਚਿਤਰਨ ਕਰਦੇ ਹਨ। ਪੀਣਾ ਵਿਆਹ ਦਾ ਦ੍ਰਿਸ਼ ਚਿਤਰਨ ਦੇ ਰੂਪ ਦੇ ਵਿੱਚ ਸ਼ਾਮਲ ਹੈ।
ਭਾਵ ਕਿ ਪਾਣੀ ਵਾਰ ਕੇ ਪੀਣਾ। ਕੁਐਸਚਨ ਨੰਬਰ 16, ਨਿੱਕੀ ਨਿੱਕੀ ਬੂੰਦੀ ਨਾਂ ਦੀ ਘੋੜੀ ਵਿੱਚ ਕੁਝ ਰੰਗਾਂ ਦੇ ਨਾਂ ਖੁਸ਼ੀ ਦੇ ਵਾਤਾਵਰਨ ਨੂੰ ਪ੍ਰਗਟ ਕਰਨ ਲਈ ਦੁਹਰਾਏ ਗਏ ਹਨ, ਦੱਸੋ ਕਿਵੇਂ? ਹਾਂਜੀ, ਨਿੱਕੀ ਨਿੱਕੀ ਬੂੰਦੀ ਨਾਂ ਦੀ ਘੋੜੀ ਵਿੱਚ ਕੁਝ ਰੰਗਾਂ ਦੇ ਨਾਂ ਸ਼ਬਦਾਂ ਦੀ ਵਰਤੋਂ ਘੋੜੀ ਦੇ ਸੰਗੀਤ ਵਿੱਚ ਵਾਧਾ ਕਰਨ ਤੇ ਉਸਦੇ ਅਰਥਾਂ ਉੱਪਰ ਵਧੇਰੇ ਬਲ ਦੇਣ ਲਈ, ਦਬਾਅ ਦੇਣ ਲਈ ਕੀਤੀ ਗਈ ਹੈ। ਜਿਵੇਂ ਨੀਲੀ ਨੀਲੀ, ਪੀਲੀ ਪੀਲੀ ਅਤੇ ਰਤਾ ਰਤਾ, ਰਤਾ ਰਤਾ। 17 ਕੁਐਸਚਨ, ਭੈਣਾਂ ਕਿਸ ਨੂੰ ਸ਼ਿੰਗਾਰਨ ਦੀ ਗੱਲ ਕਰਦੀਆਂ ਹਨ? ਤਾਂ ਆਨਸਰ ਆ, ਭੈਣਾਂ ਵੀਰ ਨੂੰ ਸ਼ਿੰਗਾਰਨ ਦੀ ਗੱਲ ਕਰਦੀਆਂ ਹਨ। 18, ਭਾਬੀਆਂ ਕਿਸ ਨੂੰ ਘੋੜੀ ਚੜ੍ਹਾਉਂਦੀਆਂ ਹਨ? ਭਾਬੀਆਂ ਦੇਵਰ, ਦਿਓਰ ਨੂੰ ਘੋੜੀ ਚੜ੍ਹਾਉਂਦੀਆਂ ਹਨ। ਕੁਐਸਚਨ ਨੰਬਰ 19, ਵੀਰ ਦੇ ਸਿਹਰੇ ਦੀਆਂ ਕਲੀਆਂ ਨੂੰ ਕੌਣ ਚੁੰਮਦਾ ਹੈ? ਤਾਂ ਵੀਰ ਦੇ ਸਿਹਰੇ ਦੀਆਂ ਕਲੀਆਂ ਨੂੰ ਉਸਦੀ ਸੱਸ ਚੁੰਮਦੀ ਹੈ। ਹਾਂਜੀ, ਇਹ ਸੀ ਤੁਹਾਡੇ ਕੁਐਸਚਨਸ। Thanks.